ਦੋਸਤੋ, ਅੱਜ ਆਪਾਂ ਇੱਕ ਅਹਿਮ ਵਿਸ਼ੇ ਤੇ ਗੱਲ ਕਰਨ ਲੱਗੇ ਹਾਂ ਕਿ ਸਾਡੀ ਆਰਮੀ, ਡਿਫੈਂਸ ਸਿਸਟਮ, ਸਾਡਾ ਭਾਰਤ ਦੇਸ਼ ਕਿੰਨਾ ਸੂਝਵਾਨ ਤੇ ਸਟਰੋਂਗ ਹੋ ਚੁੱਕਿਆ। ਇਸ ਚੀਜ਼ ਦਾ ਸਬੂਤ ਬੀਤੀ ਰਾਤ ਆਰਮੀ ਨੇ ਕਰਕੇ ਵਿਖਾਤਾ। ਆਰਮੀ ਨੇ ਕਿਸੇ ਵੀ ਪਾਕਿਸਤਾਨ ਦੇ ਨਾਗਰਿਕ ਜਾਂ ਉਹਨਾਂ ਦਾ ਡਿਫੈਂਸ ਸਿਸਟਮ ਜਾਂ ਉਹਨਾਂ ਦੀ ਕਿਸੇ ਵੀ ਚੀਜ਼ ਨੂੰ ਨੁਕਸਾਨ ਨਹੀਂ ਪਹੁੰਚਾਇਆ। ਉਹਨਾਂ ਨੇ ਸਿਰਫ ਜਿੱਥੇ ਟੈਰਰਿਸਟਾਂ ਨੂੰ ਟ੍ਰੇਨਿੰਗ ਦਿੱਤੀ ਜਾਂਦੀ ਸੀ, ਸਿਰਫ ਉਹਨਾਂ ਥਾਵਾਂ ਨੂੰ ਟਾਰਗੇਟ ਕੀਤਾ। ਜੇ ਆਪਾਂ ਰਿਸਰਚ ਕਰੀਏ ਤਾਂ ਆਪਾਂ ਨੂੰ ਪਤਾ ਲੱਗੇਗਾ ਕਿ ਕਿੰਨੇ ਟਾਈਮ ਤੋਂ ਆਪਣੀ ਇੰਡੀਅਨ ਆਰਮੀ ਇਸ ਚੀਜ਼ ਤੇ ਰਿਸਰਚ ਕਰ ਰਹੀ ਸੀ ਟੈਰਰਿਸਟਾਂ ਦੇ ਕੈਂਪਾਂ ਤੇ। ਟੋਟਲ 21 ਕੈਂਪ ਸੀ, ਜਿਨ੍ਹਾਂ ਚੋਂ 9 ਮੇਜਰ ਕੈਂਪਾਂ ਨੂੰ ਟਾਰਗੇਟ ਕਰਕੇ ਉਡਾ ਦਿੱਤਾ ਗਿਆ। ਦੋਸਤੋ, ਇਹ ਉਹ ਕੈਂਪ ਸੀ ਜਿੱਥੇ ਕਸਾਬ ਤੇ ਡੇਵਿਡ ਵਰਗਿਆਂ ਨੂੰ ਟ੍ਰੇਨਿੰਗ ਦਿੱਤੀ ਗਈ ਸੀ, ਜਿਨ੍ਹਾਂ ਨੇ 26/11 ਵਰਗੀ ਦਰਦਨਾਕ ਘਟਨਾ ਨੂੰ ਅੰਜਾਮ ਦਿੱਤਾ ਸੀ। ਇਸ ਤੋਂ ਬਾਅਦ ਜਿਵੇਂ ਬਹਾਵਲਪੁਰ ਹੋ ਗਿਆ, ਕੋਟਲੀ ਹੋ ਗਿਆ, ਬਰਨਾਲਾ ਹੋ ਗਿਆ, ਇੱਥੇ ਵੀ ਕੈਂਪਾਂ ਨੂੰ ਉਡਾ ਦਿੱਤਾ ਗਿਆ। ਇੱਕ ਗੁਲਪੁਰ ਜਗ੍ਹਾ ਗੀ ਕੋਟਲੀ ਦੇ ਵਿੱਚ, ਜਿਹੜੀ 30 ਕਿਲੋਮੀਟਰ LOC ਤੋਂ ਦੂਰ ਆ, ਲਾਈਨ ਆਫ ਕੰਟਰੋਲ ਤੋਂ। ਇੱਥੇ ਇੱਕ ਕੈਂਪ ਆ, ਸ਼ਾਇਦ ਲਸ਼ਕਰੇ ਤੈਬਾ ਨਾਮ ਦਾ ਕੈਂਪ ਆ, ਜਿਨ੍ਹਾਂ ਨੇ 2023 ਦੇ ਵਿੱਚ ਦੋ ਵਾਰ ਕਸ਼ਮੀਰ ਤੇ ਅਟੈਕ ਕੀਤਾ ਸੀ ਤੇ ਉਹ ਕੈਂਪ ਨੂੰ ਵੀ ਉਡਾ ਦਿੱਤਾ ਗਿਆ। ਤੇ ਬਹਾਵਲਪੁਰ ਦੇ ਵਿੱਚ ਮੇਨ ਟ੍ਰੇਨਿੰਗ ਦਿੱਤੀ ਜਾਂਦੀ ਸੀ, ਉੱਥੇ ਹੈੱਡਕੁਆਟਰ ਸੀਗਾ ਟੈਰਰਿਸਟਾਂ ਨੂੰ ਟ੍ਰੇਨਿੰਗ ਦੇਣ ਦਾ, ਜਿਵੇਂ ਜੈਸ਼ ਏ ਮੁਹੰਮਦ ਹੋ ਗਿਆ, ਲਸ਼ਕਰੇ ਤੈਬਾ ਹੋ ਗਿਆ। ਇਹ ਉਹ ਗਰੁੱਪ ਸੀਗੇ ਜਦੋਂ ਆਪਾਂ 1999 ਦੇ ਵਿੱਚ ਕਦੇ ਸੁਣਿਆ ਹੋਣਾ, ਇੱਕ ਪਲੇਨ ਹਾਈਜੈਕ ਹੋਇਆ ਸੀ, IC 814 ਨਾਮ ਦਾ ਪਲੇਨ। ਉਸ ਪਲੇਨ ਨੂੰ ਹਾਈਜੈਕ ਕਰਕੇ ਆਤੰਕਵਾਦੀਆਂ ਨੇ ਆਪਣੇ ਇੱਕ ਸਾਥੀ ਮਸੂਦ ਅਜ਼ਹਰ ਨਾਮ ਦਾ ਬੰਦਾ ਸੀ, ਜਿਹੜਾ ਭਾਰਤ ਦੀ ਜੇਲ੍ਹ ਦੇ ਵਿੱਚ ਸੀ। ਫਿਰ ਇਹਨਾਂ ਦਾ ਆਪਸ ਦੇ ਵਿੱਚ ਸੌਦਾ ਹੋਇਆ ਤੇ ਆਪਣੇ ਇੰਡੀਅਨ ਗਵਰਨਮੈਂਟ ਤੇ ਆਰਮੀ ਨੇ ਆਪਣੇ ਬੰਦੇ ਵਾਪਸ ਲਿਆਂਦੇ ਤੇ ਇਹਨੂੰ ਛੱਡਿਆ ਗਿਆ ਸੀ। ਸਭ ਤੋਂ ਵੱਧ ਇਹ ਜੈਸ਼ ਏ ਮੁਹੰਮਦ ਹੀ ਆ ਜਿੱਥੋਂ ਮੇਜਰ ਅਟੈਕ ਹੋਏ ਸੀ, 2000 ਦਾ ਅਟੈਕ, 2001 ਦਾ ਅਟੈਕ, 2016 ਦਾ ਅਟੈਕ, 2019 ਦਾ ਪੁਲਵਾਮਾ ਅਟੈਕ ਵੀ ਇੱਥੋਂ ਹੀ ਹੋਇਆ ਸੀ, ਤਾਂ ਕਰਕੇ ਇਹਨਾਂ ਨੂੰ ਉਡਾ ਦਿੱਤਾ ਗਿਆ। ਤੇ ਦੂਸਰਾ, ਆਪਾਂ ਨੂੰ ਵੀ ਆਰਮੀ ਦਾ ਸਾਥ ਦੇਣਾ ਚਾਹੀਦਾ। ਤੇ ਤੁਸੀਂ ਦੇਖੋ, ਇਸ ਜੋ ਆਪਰੇਸ਼ਨ ਨੂੰ ਕੰਪਲੀਟ ਕੀਤਾ ਸਾਡੀਆਂ ਆਰਮੀ ਦੀਆਂ ਆਫੀਸਰ, ਦੋ ਵੂਮਨ, ਸੋਫੀਆ ਕੁਰੈਸ਼ੀ ਜੀ ਤੇ ਵਿਯੋਮਿਕਾ ਸਿੰਘ, ਸਾਨੂੰ ਉਹਨਾਂ ਨੂੰ ਦਿਲੋਂ ਸਲੂਟ ਆ, ਜਿਨ੍ਹਾਂ ਨੇ ਮਤਲਬ ਵੂਮਨ ਪਾਵਰ ਨੂੰ ਇੰਨਾ ਅੱਗੇ ਲਿਆਂਦਾ, ਆਰਮੀ 'ਚ ਇੰਨਾ ਅੱਗੇ ਲੈ ਕੇ ਆਏ ਵੀ ਉਹਨਾਂ ਨੇ ਇਸ ਮਿਸ਼ਨ ਨੂੰ ਕੰਪਲੀਟ ਕੀਤਾ। ਦੂਸਰਾ, ਸਾਡੇ ਨੈਸ਼ਨਲ ਡਿਫੈਂਸ ਮਿਨਿਸਟਰ ਹੋਮ ਮਿਨਿਸਟਰ ਅਮਿਤ ਸ਼ਾਹ ਜੀ, PM Narendra Modi ji ਨੇ ਮੀਟਿੰਗ ਕਰਕੇ ਦੱਸਿਆ ਹੈ। ਸਾਡਾ ਇਹ ਅਟੈਕ ਕਰਨ ਦਾ ਸਿਰਫ ਇੱਕੋ ਮਕਸਦ ਹੈ, ਆਤੰਕਵਾਦ ਖਤਮ ਕਰਨਾ, ਨਾ ਕਿ ਕੋਈ ਵਾਰ ਛੇੜਨਾ, ਨਾ ਅਸੀਂ ਪਾਕਿਸਤਾਨ ਤੇ ਕਦੇ ਪਹਿਲਾਂ ਵਾਰ ਕੀਤਾ। ਤੇ ਦੂਸਰਾ, ਜਿਹੜੇ ਇਹਦੇ 'ਚ ਹਥਿਆਰ ਯੂਜ਼ ਹੋਏ ਨੇ, ਹੈਮਰ ਤੇ ਸਕਾਲਪ, ਉਹ ਯੂਰਪੀਅਨ ਤੇ ਫ੍ਰੈਂਚ ਦੇ ਹਥਿਆਰ ਨੇ ਪ੍ਰੋਪਰ। ਜੇ ਤੁਸੀਂ ਕੋਈ ਵੀ ਮਤਲਬ ਚੀਜ਼ ਪੜ੍ਹਨਾ ਚਾਹੁੰਦੇ ਹੋ, ਦੇਖਣਾ ਚਾਹੁੰਦੇ ਹੋ, ਤਾਂ YouTube ਤੇ ਜਾਂ ਇਹਨਾਂ ਚੀਜ਼ਾਂ ਤੇ ਨਾ ਜਾਓ। ਤੁਸੀਂ ਸਹੀ ਜਾਣਕਾਰੀ ਲੈਣਾ ਚਾਹੁੰਦੇ ਹੋ ਤਾਂ ਇੱਕ ਆਥੈਂਟੀਕੇਟਡ ਮਤਲਬ ਆਪਣਾ ਪਲੇਟਫਾਰਮ ਦੇਖੋ ਜਿੱਥੋਂ ਤੁਸੀਂ ਸਹੀ ਨਿਊਜ਼ ਪੜ੍ਹ ਸਕੋ, ਜਿਵੇਂ ਟਾਈਮਜ਼ ਆਫ ਇੰਡੀਆ ਹੋ ਗਿਆ, ਸਭ ਤੋਂ ਵਧੀਆ ਨਿਊਜ਼ ਤੁਹਾਨੂੰ ਉੱਥੇ ਪਤਾ ਲੱਗੇਗੀ। ਸੋ ਮੇਰੀ ਹੱਥ ਬੰਨ੍ਹ ਕੇ ਬੇਨਤੀ ਆ ਵੀ ਤੁਸੀਂ ਸਹੀ ਨਿਊਜ਼ ਪੜ੍ਹੋ। ਸਹੀ ਨਿਊਜ਼ ਪੜ੍ਹਨ ਦਾ ਟਾਈਮ ਆ ਤੇ ਇੰਡੀਅਨ ਆਰਮੀ ਦਾ ਸਾਥ ਦੇਣ ਦਾ ਟਾਈਮ ਆ, ਗਵਰਨਮੈਂਟ ਦਾ ਸਾਥ ਦੇਣ ਦਾ ਟਾਈਮ ਆ। ਆਪਾਂ ਇੱਧਰ ਉੱਧਰ ਦੀਆਂ ਜੋ YouTube ਤੇ ਗਲਤ ਚੀਜ਼ਾਂ ਆ ਰਹੀਆਂ, ਉਹਨਾਂ ਨੂੰ ਨਾ ਦੇਖੀਏ। ਸੋ ਮੇਰੀ ਤਾਂ ਇਹੋ ਬੇਨਤੀ ਆ ਵੀ ਟਾਈਮਜ਼ ਆਫ ਇੰਡੀਆ ਨੂੰ ਦੇਖੋ ਤੇ ਤੁਹਾਨੂੰ ਬਹੁਤ ਉੱਥੇ ਸਹੀ ਜਾਣਕਾਰੀ ਮਿਲੇਗੀ, ਤਾਂ ਜੋ ਆਪਾਂ ਇੰਡੀਅਨ ਆਰਮੀ ਦਾ ਸਾਥ ਦੇ ਸਕੀਏ। ਕਿਉਂਕਿ ਆਪਾਂ ਨੂੰ ਇਦਾਂ ਹੀ ਲੱਗ ਰਿਹਾ ਸੀ ਜੀ ਪਾਕਿਸਤਾਨ ਤੇ ਅਟੈਕ ਕਰਤਾ, ਜੰਗ ਲੱਗੇਗੀ, ਹੁਣ ਜੰਗ ਲੱਗੇਗੀ। ਪਰ ਜਦੋਂ ਹੁਣ ਸਾਰਾ ਕੁਝ ਖੁੱਲ੍ਹ ਕੇ ਆਇਆ, ਜਦੋਂ ਪਤਾ ਲੱਗਿਆ ਵੀ ਪਾਕਿਸਤਾਨ ਤੇ ਅਟੈਕ ਨਹੀਂ ਕੀਤਾ, ਜਿਹੜਾ ਜੰਮੂ ਕਸ਼ਮੀਰ ਦਾ ਪਾਕਿਸਤਾਨ ਦਾ ਆਕੂਪਾਈਡ ਏਰੀਆ ਜਾਂ ਪਾਕਿਸਤਾਨ ਬਾਰਡਰ ਦੇ ਨਾਲ 6, 7, 8 ਕਿਲੋਮੀਟਰ ਦਾ ਏਰੀਆ, ਜਿੱਥੇ ਟੈਰਰਿਸਟ ਕੈਂਪ ਬਣੇ ਹੋਏ ਨੇ ਪ੍ਰੋਪਰ, ਸਿਰਫ ਉਹਨਾਂ ਨੂੰ ਟਾਰਗੇਟ ਕੀਤਾ, ਨਾ ਕਿ ਕਿਸੇ ਪਾਕਿਸਤਾਨ ਨਾਗਰਿਕ ਨੂੰ ਜਾਂ ਉਹਨਾਂ ਦੀ ਕਿਸੇ ਵੀ ਚੀਜ਼ ਨੂੰ। ਸੋ ਇਜ਼ਰਾਈਲ ਪੂਰੀ ਤਰ੍ਹਾਂ ਆਪਣੇ ਨਾਲ ਆ ਗਿਆ, ਸਾਰੇ ਹੀ ਤਕਰੀਬਨ ਮੁਲਕ ਨਾਲ ਆ ਰਹੇ ਨੇ ਕਿ ਇਸ ਆਤੰਕਵਾਦ ਨੂੰ ਖਤਮ ਕੀਤਾ ਜਾਵੇ। ਜੈ ਹਿੰਦ।
ਜੈ ਹਿੰਦ।
ਇੰਡੀਅਨ ਆਰਮੀ
ਜ਼ਿੰਦਾਬਾਦ, ਜ਼ਿੰਦਾਬਾਦ।
ਇੰਡੀਅਨ ਗਵਰਨਮੈਂਟ
ਜ਼ਿੰਦਾਬਾਦ, ਜ਼ਿੰਦਾਬਾਦ।
ਆਤੰਕਵਾਦ
ਮੁਰਦਾਬਾਦ, ਮੁਰਦਾਬਾਦ।
ਆਤੰਕਵਾਦ ਖਤਮ ਕਰੋ।
ਖਤਮ ਕਰੋ, ਖਤਮ ਕਰੋ।